ਆਮ ਆਦਮੀ ਪਾਰਟੀ ਤੋਂ ਇਲਾਵਾ ਅਜੇ ਤੱਕ ਸੰਗਰੂਰ ਤੋਂ ਨਹੀਂ ਹੋਇਆ ਕਿਸੇ ਵੀ ਉਮੀਦਵਾਰ ਦਾ ਐਲਾਨ। ਵੱਖ-ਵੱਖ ਪਾਰਟੀਆਂ ਦੇ ਵਰਕਰ ਆਪਣੇ ਉਮੀਦਵਾਰ ਨੂੰ ਵੇਖਣ ਲਈ ਤਰਸੇ। ਜੀ ਹਾਂ, ਸੰਗਰੂਰ ਤੋਂ ਅਜੇ ਤੱਕ ਆਮ ਆਦਮੀ ਪਾਰਟੀ ਤੋਂ ਇਲਾਵਾ ਹੋਰ ਪਾਰਟੀਆਂ ਵੱਲੋਂ ਉਮੀਦਵਾਰ ਦਾ ਐਲਾਨ ਨਹੀਂ ਕੀਤਾ ਗਿਆ ਅਤੇ ਨਾ ਹੀ ਹੋਰ ਪਾਰਟੀਆਂ ਦੇ ਇੱਥੋਂ ਦੇ ਆਗੂ ਲੋਕਾਂ ਵਿੱਚ ਵਿਚਰੇ ਨੇ। ਸ਼ਾਇਦ ਇਸੇ ਗੱਲ ਦੀ ਉਡੀਕ ਵਿੱਚ ਨੇ ਕਿ ਸੰਗਰੂਰ ਤੋਂ ਕਿਸ ਦੇ ਨਾਮ ਤੇ ਮੋਹਰ ਲੱਗਦੀ ਹੈ ਅਤੇ ਮੋਹਰ ਲੱਗਣ ਤੋਂ ਬਾਅਦ ਹੀ ਲੋਕਾਂ ਵਿੱਚ ਵਿਚਰਿਆ ਜਾਵੇ। ਖੈਰ, ਸਾਰੀਆਂ ਪਾਰਟੀਆਂ ਦੇ ਉਮੀਦਵਾਰ ਆਪਣੇ ਆਪ ਨੂੰ ਅਖਵਾ ਤਾਂ ਲੋਕਾਂ ਦੇ ਸੇਵਾਦਾਰ ਹੀ ਰਹੇ ਨੇ, ਪਰ ਸ਼ਾਇਦ ਇਹਨਾਂ ਦੀ ਇਹ ਸੇਵਾਦਾਰੀ ਟਿਕਟ ਲੈਣ ਤੋਂ ਬਾਅਦ ਹੀ ਸ਼ੁਰੂ ਹੋਵੇਗੀ। ਜਿਸ ਤਰ੍ਹਾਂ ਲੋਕਾਂ ਦੇ ਇਲਜ਼ਾਮ ਵੀ ਰਹਿੰਦੇ ਨੇ ਕਿ ਪਾਰਟੀਆਂ ਦੇ ਆਗੂ ਵੋਟਾਂ ਦੇ ਨੇੜੇ ਉਦੋਂ ਆਉਂਦੇ ਨੇ ਜਦੋਂ ਉਹਨਾਂ ਨੂੰ ਟਿਕਟ ਦੇ ਦਿੱਤੀ ਜਾਵੇ। ਪਰ ਜੇਕਰ ਸੰਗਰੂਰ ਵਿੱਚ ਭਗਵੰਤ ਮਾਨ ਦੀ ਗੱਲ ਕੀਤੀ ਜਾਵੇ ਤਾਂ ਭਗਵੰਤ ਮਾਨ ਲਗਾਤਾਰ ਲੋਕਾਂ ਵਿੱਚ ਵਿਚਰ ਰਹੇ ਨੇ। ਲੋਕ ਸਭਾ ਚੋਣਾਂ ਦੇ ਐਲਾਨ ਤੋਂ ਪਹਿਲਾਂ ਹੀ ਭਗਵੰਤ ਮਾਨ ਵੱਲੋਂ ਲੋਕਾਂ ਵਿੱਚ ਲੋਕ ਮਿਲਣੀਆਂ ਕੀਤੀਆਂ ਜਾ ਰਹੀਆਂ ਨੇ। ਇੱਕ ਸਰਵੇ ਦੇ ਮੁਤਾਬਿਕ ਭਗਵੰਤ ਮਾਨ ਨਿਤ ਦਿਨ ਦਸ ਪਿੰਡਾਂ ਦਾ ਦੌਰਾ ਕਰ ਰਹੇ ਨੇ ਅਤੇ ਇਹਨਾਂ ਪਿੰਡਾਂ ਵਿੱਚ ਜਾ ਕੇ ਜਿੱਥੇ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਜਾ ਰਹੀਆਂ ਨੇ, ਉੱਥੇ ਨਾਲ ਹੀ ਚੋਣ ਪ੍ਰਚਾਰ ਵੀ ਕੀਤਾ ਜਾ ਰਿਹਾ ਹੈ। ਭਗਵੰਤ ਮਾਨ ਇਹਨਾਂ ਲੋਕਾਂ ਵਿੱਚ ਆਪਣਾ ਪੁਰਾਣਾ ਰਿਪੋਰਟ ਕਾਰਡ ਲੈ ਕੇ ਜਾ ਰਹੇ ਨੇ ਤੇ ਇੱਕ ਇੱਕ ਪੈਸੇ ਦਾ ਹਿਸਾਬ ਕਿਤਾਬ ਅਤੇ ਦਿੱਤੀਆਂ ਹੋਈਆਂ ਗ੍ਰਾਂਟਾਂ ਬਾਰੇ ਦੱਸਿਆ ਜਾ ਰਿਹਾ ਹੈ। ਪਰ ਜੇਕਰ ਇਸੇ ਹਲਕੇ ਨਾਲ ਸੰਬੰਧਿਤ ਦੂਜੀਆਂ ਪਾਰਟੀਆਂ ਦੇ ਆਗੂਆਂ ਦੀ ਗੱਲ ਕੀਤੀ ਜਾਵੇ ਤਾਂ ਅਜੇ ਤੱਕ ਲੋਕਾਂ ਨੇ ਸ਼ਾਇਦ ਕਿਸੇ ਦਾ ਮੂੰਹ ਵੀ ਨਹੀਂ ਵੇਖਿਆ। ਹੁਣ ਇੱਥੇ ਸਵਾਲ ਇਹ ਖੜੇ ਹੋ ਜਾਂਦੇ ਨੇ ਕਿ ਜੇਕਰ ਉਸੇ ਹਲਕੇ ਨਾਲ ਸੰਬੰਧਿਤ ਆਗੂ ਆਪਣੇ ਆਪ ਨੂੰ ਲੋਕਾਂ ਦਾ ਸੇਵਾਦਾਰ ਕਹਿ ਰਿਹਾ ਤਾਂ ਉਹ ਲੋਕਾਂ ਵਿੱਚ ਹੁਣ ਤੱਕ ਵਿਚਰ ਕਿਉਂ ਨਹੀਂ ਰਿਹਾ? ਇੱਕ ਪਾਰਟੀ ਤੋਂ ਤਿੰਨ ਤਿੰਨ ਉਮੀਦਵਾਰ ਆਪਣੀ ਦਾਅਵੇਦਾਰੀ ਠੋਕ ਚੁੱਕੇ ਨੇ। ਅਜਿਹੇ ਵਿੱਚ ਪਾਰਟੀਆਂ ਇਸ ਮੁਸ਼ਕਲ ਵਿੱਚ ਵੀ ਫਸੀਆਂ ਹੋਈਆਂ ਨੇ ਕਿ ਕਿਸ ਨੂੰ ਟਿਕਟ ਦਿੱਤੀ ਜਾਵੇ, ਕਿ ਕਿਸ ਨੂੰ ਟਿਕਟ ਦੇ ਕੇ ਖੁਸ਼ ਕੀਤਾ ਜਾਵੇ ਅਤੇ ਕਿਸ ਨੂੰ ਨਾ ਦੇ ਕੇ ਨਾਰਾਜ਼। ਸੰਭਾਵਨਾ ਇਹ ਵੀ ਜਤਾਈ ਜਾ ਰਹੀ ਹੈ ਕਿ ਕਾਂਗਰਸ ਵੱਲੋਂ ਜੇਕਰ ਇੱਕ ਉਮੀਦਵਾਰ ਨੂੰ ਟਿਕਟ ਦਿੱਤੀ ਜਾਂਦੀ ਹੈ ਤਾਂ ਦਾਅਵੇਦਾਰੀ ਠੋਕਣ ਵਾਲੇ ਤਿੰਨ ਹੋਰ ਕਾਂਗਰਸੀ ਆਗੂ ਆਪਣੇ ਬਗਾਵਤੀ ਸੁਰ ਦਿਖਾ ਸਕਦੇ ਨੇ। ਖੈਰ, ਵੇਖਣਾ ਹੀ ਹੋਵੇਗਾ ਕਿ ਬਾਕੀ ਪਾਰਟੀਆਂ ਵੱਲੋਂ ਭਗਵੰਤ ਮਾਨ ਦੇ ਵਿਰੁੱਧ ਕਿਹੜਾ ਉਮੀਦਵਾਰ ਖੜਾ ਕੀਤਾ ਜਾਂਦਾ ਹੈ ਅਤੇ ਕੀ ਉਹ ਭਗਵੰਤ ਮਾਨ ਨੂੰ ਟੱਕਰ ਦੇ ਪਾਉਂਦਾ ਹੈ ਜਾਂ ਫਿਰ ਉਸ ਨੂੰ ਵੀ ਲਟਕੇ ਮੂੰਹ ਦੇ ਨਾਲ ਹੀ ਤੇਈ ਮਈ ਨੂੰ ਮੈਦਾਨ ਚੋਂ ਬਾਹਰ ਆਉਣਾ ਪਏਗਾ, ਜਿਵੇਂ ਪਿਛਲੀ ਵਾਰ ਆਏ ਸਨ। ਸੰਗਰੂਰ ਤੋਂ ਸੰਜੀਵ ਗੋਇਲ, Punjabi lok channel.